ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਦੇ ਜ਼ਿਆਦਾਤਰ ਪੰਜਾਬੀ ਪੰਜਾਬ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਨੇ। ਕੁਝ ਪੰਜਾਬੀ ਪਰਿਵਾਰ ਅਜਿਹੇ ਵੀ ਨੇ ਜੋ ਕਿ ਪੱਚੀ ਤੀਹ ਤੀਹ ਸਾਲਾਂ ਤੋਂ ਵੀ ਜ਼ਿਆਦਾ ਦੇ ਬਾਹਰ ਵਿਦੇਸ਼ਾਂ ਵਿੱਚ ਹੀ ਰਹਿ ਰਹੇ ਨੇ। ਇਹਨਾਂ ਪਰਿਵਾਰਾਂ ਦੇ ਵਿੱਚ ਜੋ ਅੱਗੇ ਬੱਚੇ ਹਨ, ਉਹ ਪੰਜਾਬੀ ਤਾਂ ਥੋੜ੍ਹੀ ਬਹੁਤੀ ਜ਼ਰੂਰ ਬੋਲ ਲੈਂਦੇ ਨੇ, ਪਰ ਇਹਨਾਂ ਬੱਚਿਆਂ ਨੂੰ ਪੰਜਾਬ ਦੇ ਕਲਚਰ ਬਾਰੇ ਕੁਝ ਵੀ ਜ਼ਿਆਦਾ ਪਤਾ ਨਹੀਂ। ਤੇ ਹੁਣ ਆ ਇੱਕ ਵੀਡੀਓ ਕੈਨੇਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੁੱਤ ਆਪਣੀ ਮਾਂ ਨੂੰ ਪੰਜਾਬ ਬਾਰੇ ਕੁਝ ਸਵਾਲ ਕਰ ਰਿਹਾ ਹੈ, ਜਿਸ ਨੂੰ ਸੁਣ ਕੇ ਕਮੈਂਟਾਂ ਵਿੱਚ ਤੁਸੀਂ ਵੀ ਇਸ ਨੂੰ ਬਣਦਾ ਸਨਮਾਨ ਜ਼ਰੂਰ ਦਿਓਗੇ।
ਇੱਕ ਇੱਕ ਮਿੰਟ, ਮੈਂ ਦੱਸਦਾ। ਜਿਹੜੀ ਗਾਂ ਆ ਉਹ ਕਾਓ ਆ, ਮੱਝ ਬਫਲੋ।
ਹਾਂਜੀ।
ਸਾਰਿਆਂ ਨੂੰ ਪਤਾ ਸੀ, ਮੈਨੂੰ ਹਜੇ ਵੀ ਨਹੀਂ ਕਈ ਵਾਰ। ਤੇ ਕੱਟਾ ਬੇਬੀ ਕਾਓ ਹਨਾ, ਵੱਛਾ ਬੇਬੀ ਬਫਲੋ ਕਿ ਉਲਟਾ?
ਹਾਂ।
ਕਾਓ ਦਾ ਬੱਚਾ ਵੱਛਾ।
ਹਾਂ।
ਹਾਂ, ਬਫਲੋ ਦਾ ਬੱਚਾ ਕੱਟਾ।
ਤੇ ਜਿਹੜਾ ਬਫਲੋ ਦਾ ਬੱਚਾ ਕੱਟਾ ਤੇ ਕੱਟੀ, ਜਿੱਦਾਂ ਕੁੜੀ ਕੱਟੀ, ਬੋਏ ਉਹ ਤਾਂ ਉਹ ਮੱਝ।
ਕੱਟੀ। ਦੁੱਧ ਕੌਣ ਦਿੰਦਾ? ਗਾਂ ਨਹੀਂ ਹਨਾ? ਗਾਂ ਬਫ Damn.
ਗਾਂ ਵੀ, ਗਾਂ ਦਾ ਪੀਂਦੇ ਅਸੀਂ। ਹਾਏ ਰੱਬਾ ਮੇਰੇ, ਜਾ ਭੋਲੇ ਨਿਆਣੇ ਆ ਇੱਥੇ ਦੇ, ਬਹੁਤ ਨਿਆਣੇ ਭੋਲੇ ਆ ਸੱਚੀ। ਆਹੀ ਆਪਾਂ ਖਾਂਦੇ ਪੀਂਦੇ, ਘਿਓ ਬਣਾਉਂਦੇ ਆ, ਬਟਰ ਦਾ ਸਾਰਾ ਕੁਝ।
ਤੇ ਫਿਰ ਕਾਓ ਦਾ ਕੀ ਆ?
Same thing.
ਤੇ ਬਫਲੋ ਵੀ ਸੇਮ ਹੀ ਆ?
ਸੇਮ।
ਨਹੀਂ।
ਕਿਉਂ, ਦੁੱਧ ਦਿੰਦੀ ਆ ਉਹ।
ਨੋ।
ਇੰਡੀਆ ਜਾ ਕੇ ਆ ਤੇ ਤੈਨੂੰ ਪਤਾ ਲੱਗੇ। ਦੋਏ ਜਾ ਕੇ ਆਵੋ, ਤਿੰਨੇ ਜਾਣੇ ਜਾਓ।
ਨਹੀਂ, ਇੱਕ ਇੱਕ ਹੁੰਦਾ ਝੋਟਾ, ਉਹ ਸੈਪਰੇਟ, ਇੱਕ ਹੋਰ ਜਿਆਦੇ ਆ ਜ਼ਿਆਦੇ।
ਉਹ ਤਾਂ ਫਿਰ-
ਨਹੀਂ, ਝੋਟਾ ਜ਼ੋਰ ਵਾਲਾ ਹਨਾ, ਇੱਕ ਵਾਰੀ ਜਿਹੜਾ ਜ਼ੋਰ ਲਾਉਂਦਾ ਉਹ ਬੋਏ ਆ।
ਉਹ ਬੋਏ ਉਹ ਹਾਂ, ਉਹ ਬੋਏ ਆ।
ਹਾਂ।
ਜਾਂ ਇੰਡੀਆ ਘੁੰਮ ਕੇ ਆ ਜਾ ਕੇ, ਅੱਛਾ, ਨਾਲੇ ਖੇਤੀਬਾੜੀ ਕਰੋ ਉੱਥੇ, ਤੁਹਾਨੂੰ ਪਤਾ ਲੱਗੇ ਹਾਰਡ ਜੌਬ ਕਿੱਦਾਂ ਆ।